ਬੜੇ ਨਜ਼ਾਰੇ ਨੇ ਜੀ।
ਸੌਖਾ ਹੁਣ ਕੰਮ?
ਹੁਣ ਮੌਕਾ, ਹੁਣ ਜਿਤਾਵਾਂਗੇ ਤਗੜੇ ਹੋ ਕੇ।
ਕਿਹਨੂੰ?
ਇਹਨੂੰ, ਆਪਣੇ ਖੁੱਡੀਆਂ ਵਾਲੇ ਨੂੰ।
ਅੱਛਾ।
ਸਰਦਾਰ ਭਗਵੰਤ ਸਿੰਘ ਮਾਨ ਨੇ ਬਹੁਤ ਵਧੀਆ ਕੰਮ ਕੀਤਾ ਜੀ।
ਅੱਛਾ।
ਪੰਜਾਬ ਦੇ ਵਿੱਚ।
ਦੇਖੋ, ਜੇਕਰ ਪਾਣੀ ਨਹੀਂ ਹੈਗਾ ਨਾ, ਭਾਵੇਂ ਦੀ ਤੁਸੀਂ ਕਿੱਡੀ ਵੱਡੀ ਪੋਸਟ ਤੇ ਚਲੇ ਜਾਓ ਤਾਂ ਖੇਤੀ ਨਹੀਂ ਹੁੰਦੀ।
ਤਾਂ ਪੂਰੀਆਂ ਦੇ ਜਿੱਤੂ ਆ ਜੀ ਬੰਦਾ ਗੁਰਮੀਤ ਖੁੱਡੀਆਂ ਵਾਲਾ ਜੀ।
ਅੱਛਾ, ਕਿਉਂ ਜਿਤਾਉਂਗੇ?
ਉਹ ਬੱਲੇ ਬੱਲੇ ਕਰਾ ਦਾਂਗੇ ਯਾਰ, ਬੱਲੇ ਬੱਲੇ ਕਰਾ ਦਾਂਗੇ ਖੁੱਡੀਆਂ ਵਾਲੇ ਦੀ, ਹੋਰ ਕਿੰਦੀ
ਹਾਂਜੀ, ਜਾਣਦੇ ਹਾਂ ਗੁਰਮੀਤ ਖੁੱਡੀਆਂ, ਹਾਂਜੀ।
ਕਿੱਦਾਂ ਦਾ ਸੁਭਾਅ ਬੰਦੇ ਦਾ?
ਸੁਭਾਅ ਬਹੁਤ ਵਧੀਆ ਬੰਦਾ ਜੀ।
ਇਹ ਰੋਜ਼ਗਾਰ ਜ਼ਰੂਰੀ ਹੈ ਜੀ।
ਰੁਜ਼ਗਾਰ ਜ਼ਰੂਰੀ ਹੈ।
ਹਾਂਜੀ।
ਬਿੱਲ ਜਮਾ ਨਹੀਂ ਦਾ, ਜ਼ੀਰੋ ਬਿੱਲ ਆਉਂਦਾ ਜੀ।
ਅੱਛਾ, ਜ਼ੀਰੋ ਬਿੱਲ ਆਉਂਦਾ ਹੈ।
ਹਾਂਜੀ।
ਨੌਕਰੀਆਂ ਬੱਚਿਆਂ ਨੂੰ ਮਿਲਦੀਆਂ ਨੇ ਜੀ।
ਨੇ ਆਪਦਾ ਹੀ ਰਾਜ ਬਣਾ ਛੱਡਿਆ ਸੀ, ਕਦੇ ਉਹ ਜਿੱਤ ਜਾਂਦੇ, ਕਦੇ ਉਹ ਜਿੱਤ ਜਾਂਦੇ ਸੀ।
ਹਰਸਿਮਰਤ ਕੌਰ ਜਦੋਂ ਦੀ ਬਣੀ ਆ ਸਾਡੇ ਇੱਥੇ, ਜਿੰਨਾ ਚਿਰ ਰਹੇ ਆ, ਉਹ ਸਾਡੀ ਨਹਿਰ ਬੰਦੀ ਕਦੀ ਨਹੀਂ ਸੀ ਆਈ।
ਪੈਸਾ ਚੱਲਦਾ ਸੀਗਾ ਪਹਿਲਾਂ ਜੀ।
ਝਾੜੂ ਵਾਲਿਆਂ ਨੇ ਕੀਤਾ ਜੀ।
ਕਿਵੇਂ?
ਆਹ ਲਾਈਟ ਲੂਟ ਵਾਧੂ ਦਿੱਤੀ।
ਦਿਨੇ ਹੀ ਲਾ ਆਂਦੇ, ਦਿਨੇ ਹੀ ਲਾਵਾਂਗੇ, ਰਾਤ ਨੂੰ ਨਹੀਂ ਲਾਉਂਦੇ। ਇੰਨੀ ਲਾਈਟ ਕਿਸੇ ਨੇ ਨਹੀਂ ਦਿੱਤੀ ਅਜੇ ਤੱਕ।
ਵਧੀਆ ਦੇਖੋ, ਪਰਸਨੈਲਿਟੀ ਦੇ ਪੱਖ ਤੋਂ ਤੁਸੀਂ ਉਹਨਾਂ ਨੂੰ ਬੇਦਾਗ ਪਰਸਨੈਲਿਟੀ, ਮੰਨ ਲਓ ਇੱਕ ਵੀ ਕਰਪਸ਼ਨ ਦਾ ਜਾਂ
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਦੇ ਆ ਇਸ ਵਾਰ ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ ਤੇ ਕਿਹੜੀ ਪਾਰਟੀ ਨੂੰ ਉਹ ਵਧੀਆ ਸਮਝਦੇ ਨੇ ਤੇ ਜੇ ਕਿਹੜੇ ਮੁੱਦੇ ਨੇ ਉਹ ਲੋਕਾਂ ਤੋਂ ਜਾਣਦੇ ਆ। ਮਾਨਸਾ ਦੇ ਪਿੰਡ ਨਾਰੇ ਪਹੁੰਚੇ ਆ ਤੇ ਜਾਣਦੇ ਆ ਅੱਜ ਵੀ ਕਿੰਨਾ ਗੱਲਾਂ ਨੂੰ ਲੈ ਕੇ ਪਾਰਲੀਮੈਂਟ ਦੇ ਵਿੱਚ ਆਵਾਜ਼ ਚੁੱਕਣ ਦੇ ਲਈ ਕਿਹੜਾ ਉਮੀਦਵਾਰ ਸਹੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਅਰਬਨ ਸਿੰਘ ਜੀ।
ਅਰਮਾਨ ਜੀ, ਪਹਿਲਾਂ ਤਾਂ ਇਹ ਸਵਾਲ ਹੈ ਵੀ ਕਿਹੜੀ ਪਾਰਟੀ ਹੁਣ ਤੱਕ ਵਧੀਆ ਲੱਗੀ?
ਆਮ ਆਦਮੀ ਪਾਰਟੀ।
ਕਾਰਨ ਜੀ?
ਕਾਰਨ ਕੰਮ ਵਧੀਆ ਕਰੀ ਜਾਂਦੇ ਆ।
ਕਿਹੜੇ ਕੰਮ ਕਰਤੇ?
ਕੰਮ ਸਾਡੇ ਪਿੰਡ ਤਾਂ ਵਾਟਰ ਬਾਕਸ ਵਾਲਾ ਇੱਕ ਤਾਂ ਵਧੀਆ ਕੀਤਾ ਜੀ।
ਅੱਛਾ।
ਇੱਕ ਆਹ ਛੱਪੜ 'ਚ ਪਾਈਪਾਂ ਪਾਈਆਂ ਨੇ।
ਅੱਛਾ।
ਹਾਂਜੀ।
ਤੇ ਅਕਾਲੀ ਦਲ ਦੇ?
ਅਕਾਲੀ ਦਲ ਵੀ ਠੀਕ ਹੈ।
ਅੱਛਾ, ਸਾਰੇ ਠੀਕ ਹੈ।
ਹਾਂਜੀ।
ਫਿਰ ਇਸ ਵਾਰ ਹਵਾ ਕਿਹਦੀ ਆ?
ਆਮ ਆਦਮੀ ਪਾਰਟੀ ਦੀ।
ਅੱਛਾ।
ਹਾਂਜੀ।
ਇਹ ਅਕਾਲੀ ਦਲ ਜਾਂ ਕਾਂਗਰਸ ਫਿਰ ਕਿਉਂ ਨਹੀਂ ਵਧੀਆ ਲੱਗਦੇ?
ਨਹੀਂ ਲੱਗਦੇ, ਅਕਾਲੀਆਂ ਨੇ ਵੀ ਕੰਮ ਤਾਂ ਵਧੀਆ ਕਰੇ ਨੇ, ਕੰਮ ਇਹਨੇ ਉਹਨਾਂ ਵੀ ਕਿਹੜਾ ਮਾੜੇ ਕਰੇ ਨੇ ਕੰਮ ਤਾਂ ਉਹਨਾਂ ਕਾਂਗਰਸ ਨੇ ਤਾਂ ਘੱਟ ਘੱਟ ਕਰੇ ਕੰਮ।
ਤੇ ਕਾਂਗਰਸ? ਹੈ?
ਘੱਟ ਕਰੇ ਆ।
ਅੱਛਾ, ਉਹਨਾਂ ਨੇ ਘੱਟ ਕਰੀ ਆ। ਬਾਈ ਜੀ, ਕੀ ਨਾਮ ਹੈ?
ਸੁੱਖਾ ਸਿੰਘ ਜੀ।
ਸੁੱਖਾ ਜੀ, ਕਿਹੜੀ ਪਾਰਟੀ ਦਾ ਕੰਮ ਸਹੀ ਸਮਝਦੇ ਹੋ ਤੁਸੀਂ?
ਅਸੀਂ ਤਾਂ ਆਮ ਪਾਰਟੀ ਦਾ ਸਹੀ ਸਮਝਦੇ ਹਾਂ ਜੀ।
ਕਿਉਂ, ਕੀ ਕਰਤਾ ਇਹ ਜਿਹਾ?
ਹੁਣ ਕੰਮ ਵਧੀਆ ਕਰੀ ਜਾਂਦੇ ਆ ਜੀ।
ਕਿਵੇਂ?
ਸਰਦਾਰ ਭਗਵੰਤ ਸਿੰਘ ਮਾਨ ਨੇ ਬਹੁਤ ਵਧੀਆ ਕੰਮ ਕੀਤਾ ਜੀ।
ਅੱਛਾ।
ਪੰਜਾਬ ਦੇ ਵਿੱਚ।
ਤੇ ਜੇ ਲਾਈਟ ਦੀ ਗੱਲ ਕਰੀਏ ਪਿੰਡਾਂ?
ਲਾਈਟ 24 ਘੰਟੇ ਆ ਰਹੀ ਜੀ, ਲਾਈਟ ਹੁਣ ਜਾਂਦੀ ਨਹੀਂ। ਨਹਿਰ ਦਾ ਪਾਣੀ ਵਾਧੂ ਆ ਜੀ।
ਹਾਂਜੀ।
ਨਹਿਰ ਦਾ ਪਾਣੀ ਵਾਧੂ ਆ, ਲਾਈਟ 24 ਘੰਟੇ ਆ ਜੀ।
ਅੱਛਾ।
ਹਾਂਜੀ।
ਤੇ ਬਿੱਲ ਬੁੱਲ ਆਉਂਦਾ ਕੋਈ?
ਬਿੱਲ ਜਮਾ ਨਹੀਂ ਦਾ, ਜ਼ੀਰੋ ਬਿੱਲ ਆਉਂਦਾ ਜੀ।
ਅੱਛਾ, ਜ਼ੀਰੋ ਬਿੱਲ ਆਉਂਦਾ ਹੈ।
ਹਾਂਜੀ।
ਅੱਛਾ।
ਪਹਿਲਾਂ ਬਿੱਲ ਆਉਂਦੇ ਸੀਗੇ ਜੀ।
ਇੱਥੇ ਗੁਰਮੀਤ ਖੁੱਡੀਆਂ ਨੂੰ ਜਾਣਦੇ ਹੋ ਤੁਸੀਂ?
ਹਾਂਜੀ, ਜਾਣਦੇ ਹਾਂ ਗੁਰਮੀਤ ਖੁੱਡੀਆਂ, ਹਾਂਜੀ।
ਮਿਲੇ ਹੋ? ਕਿੱਦਾਂ ਦਾ ਸੁਭਾਅ ਬੰਦੇ ਦਾ?
ਸੁਭਾਅ ਬਹੁਤ ਵਧੀਆ ਬੰਦਾ ਜੀ।
ਹਾਂਜੀ।
ਸੁਭਾਅ ਬਹੁਤ ਵਧੀਆ ਬੰਦੇ ਦਾ ਜੀ।
ਹਵਾ ਕੀ ਕਹਿੰਦੀ ਹੈ ਫਿਰ ਪਿੰਡ ਦੀ?
ਹਵਾ ਉਹਦੀ ਵੋਟਾਂ ਪੂਰੀਆਂ ਤੇ ਜਿੱਤੂ ਆ ਜੀ ਬੰਦਾ।
ਕੌਣ?
ਗੁਰਮੀਤ ਖੁੱਡੀਆਂ ਵਾਲਾ ਜੀ।
ਅੱਛਾ। ਬਾਈ ਜੀ, ਕੀ ਨਾਮ ਹੈ?
ਬਲਜੀਤ ਸਿੰਘ ਜੀ।
ਬਲਜੀਤ ਜੀ, ਫਿਰ ਜੇ ਆਪਾਂ ਗੱਲ ਕਰਦੇ ਹਾਂ, ਰੋਜ਼ਗਾਰ ਚਾਹੀਦਾ ਜਾਂ ਮੁਫਤ?
ਜੀ, ਰੋਜ਼ਗਾਰ ਜ਼ਰੂਰੀ ਹੈ ਜੀ।
ਰੁਜ਼ਗਾਰ ਜ਼ਰੂਰੀ ਹੈ।
ਹਾਂਜੀ ਹਾਂਜੀ। ਜੀ, ਭਗਵੰਤ ਸਿੰਘ ਮਾਨ ਜੀ ਵਧੀਆ ਨੌਕਰੀਆਂ ਬੱਚਿਆਂ ਨੂੰ ਮਿਲ ਰਹੀਆਂ ਨੇ ਜੀ, ਤੇ ਪੜ੍ਹੇ ਲਿਖੇ ਨੂੰ ਬਿਨਾਂ ਕੋਈ ਸਿਫਾਰਸ਼ ਨਹੀਂ, ਕੋਈ ਪੈਸਾ ਨਹੀਂ ਲੱਗ ਰਿਹਾ ਜੀ।
ਤੇ ਹੂੰ ਕਹਿੰਦੇ ਬਿਨਾਂ ਪਹਿਲਾਂ ਕੀ ਚੱਲਦਾ ਸੀ?
ਪੈਸਾ ਚੱਲਦਾ ਸੀਗਾ ਪਹਿਲਾਂ ਜੀ।
ਅੱਛਾ, ਪਹਿਲਾਂ ਪੈਸਿਆਂ 'ਚ ਚੱਲਦੀ ਨੌਕਰੀ?
ਹਾਂਜੀ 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 ਹਾਂਜੀ, ਨੌਕਰੀ ਪੈਸਿਆਂ 'ਚ ਚੱਲਦੀ ਸੀ। ਹੁਣ ਬੱਚਿਆਂ ਦੀ ਪੜ੍ਹਾਈ ਦੇ।
ਪਿੰਡ 'ਚੋਂ ਲੱਗੇ ਨੌਕਰੀ?
ਹਾਂਜੀ, ਬਹੁਤ ਲੱਗੇ ਬੱਚੇ ਜੀ।
ਅੱਛਾ।
ਹਾਂ, ਲੱਗ ਰਹੇ ਆ ਜੀ, ਪੜ੍ਹਾਈ ਦੇ ਲੱਗ ਰਿਹਾ ਜੀ। ਹਾਂ।
ਅੱਛਾ, ਅਕਾਲੀ ਦਲ ਦੇ ਕੰਮ?
ਕੰਮ ਤਾਂ ਉਹਨਾਂ ਦੇ ਬਹੁਤ ਵਧੀਆ ਕੀਤੇ ਨੇ ਜੀ।
ਹੂੰ।
ਹਾਂ, ਉਹਨਾਂ ਦੇ ਵੀ ਸਰਕਾਰ ਦੇ ਵਿੱਚ ਵੀ ਕੰਮ ਹੋਏ ਨੇ ਜੀ।
ਐਤਕੀ ਫਿਰ ਭਗਵੰਤ ਮਾਨ ਕਿੰਨੀਆਂ ਸੀਟਾਂ ਲੈ ਜੂ? 13 ਚੋਂ
ਇਹ ਤਾਂ ਜੀ ਹੁਣ ਜਨਤਾ ਲੋਕਾਂ ਦੇ ਹਿਸਾਬ ਨਾਲ ਹੈ ਜੀ।
ਹੈਗੀ ਹਵਾ?
ਹਵਾ ਤਾਂ ਹੈਗੀ ਹੈ ਜੀ, ਤਕਰੀਬਨ ਚਾਂਸ ਹੈਗੇ ਆ।
ਅੱਛਾ।
ਬਾਕੀ ਜੀ ਤਿਰਕੋਣਾ ਮੁਕਾਬਲਾ ਹੈ ਜੀ।
ਅੱਛਾ, ਪਿੰਡ 'ਚ ਲਾਈਟ ਦਾ ਕੀ ਮਾਹੌਲ ਹੈ?
ਹਾਂ। ਲਾਈਟ ਸਹੀ ਚੱਲ ਰਹੀ, ਵਧੀਆ ਚੱਲ ਰਹੀ ਲਾਈਟ ਜੀ।
ਜਿਹੜੇ ਗੱਲ ਕੀਤੀ ਸੀ, ਗੱਲਾਂ ਤਾਂ ਨਹੀਂ ਰਹਿ ਗਈਆਂ ਕਿਤੇ?
ਗੱਲਾਂ ਤਾਂ ਜੀ ਪੂਰੀਆਂ ਤਾਂ ਕਿਸੇ ਤੋਂ ਵੀ ਨਹੀਂ ਹੁੰਦੀਆਂ ਜੀ।
ਹੂੰ।
ਹਾਂਜੀ, ਰਹਿੰਦੀਆਂ ਨੇ ਜੀ। ਮਾਤਾ ਦੇ ਜੋ ਵੀ 1000 ਰੁਪਈਆ ਜੀ ਕਿਹਾ ਸੀਗਾ, ਉਹ ਰਹਿੰਦੇ ਆ ਜੀ।
ਹਾਂ, ਉਹ ਰਹਿੰਦਾ।
ਕੁਛ ਹੋਰ ਵੀ ਕਈ ਕੰਮ ਨੇ ਜੀ। ਬਾਕੀ ਜੀ ਚਲੋ ਹੌਲੀ ਹੌਲੀ ਟਾਈਮ ਪੈਣ ਤੇ ਹੋਣਗੇ, ਸਾਰੇ ਹੋਣਗੇ ਜੀ।
ਅੱਛਾ, ਵੀ ਉਮੀਦ ਤਾਂ ਹੈਗੀ ਹੈ ਵੀ ਹੁਣ ਬਣ ਸਕਦਾ ਪੰਜਾਬ ਰੰਗਲਾ?
ਹਾਂਜੀ, ਉਮੀਦ ਤਾਂ ਜੀ ਬਣਦੀ ਹੈ। ਰੰਗਲਾ ਪੰਜਾਬ ਤਾਂ ਬਣਾਉਣਾ ਔਖਾ ਹੀ ਹੋ ਜਾਊਗਾ ਜੀ, ਟਾਈਮ ਲੱਗੂਗਾ ਜੀ, ਟਾਈਮ ਲੱਗੂਗਾ ਜੀ।
ਹਾਂ, ਟਾਈਮ ਲੱਗ ਜੂ, ਟਾਈਮ ਲੱਗ, ਕਿਉਂਕਿ ਬਹੁਤ ਟਾਈਮ ਹੋ ਗਿਆ ਖਰਾਬ।
ਹਾਂਜੀ ਹਾਂਜੀ ਹਾਂਜੀ।
ਤਾਂ ਹੋਰ ਵੀ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਪ੍ਰੀਤਮ ਸਿੰਘ।
ਪ੍ਰੀਤਮ ਜੀ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ ਹੁਣ ਤੱਕ?
ਇਹ ਆਪਣੇ ਆਮ ਪਾਰਟੀ ਦਾ ਕੰਮ ਵਧੀਆ, ਸਭ ਤੋਂ ਸਟੈਂਡਰਡ ਦਾ ਜੀ।
ਕਿਉਂ?
ਇਦੋਂ ਪਹਿਲਾਂ ਜੋ ਪਾਰਟੀ ਨੇ ਉਹ ਤਾਂ ਸਾਨੂੰ ਲੁੱਟ ਖਸੋਟੀ ਕਰਦੇ ਰਹੇ ਨੇ ਦੋਨੇ ਪਾਰਟੀਆਂ ਹੀ।
ਅੱਛਾ।
ਕਿਉਂ ਇਹਨਾਂ ਨੇ ਆਪਦਾ ਹੀ ਰਾਜ ਬਣਾ ਛੱਡਿਆ ਸੀ, ਕਦੇ ਉਹ ਜਿੱਤ ਜਾਂਦੇ, ਕਦੇ ਉਹ ਜਿੱਤ ਜਾਂਦੇ ਸੀ।
ਅੱਛਾ।
ਸਾਨੂੰ ਇਹ ਹੁਣ ਮੌਕਾ ਮਿਲਿਆ, ਬਹੁਤ ਵਧੀਆ। ਇਹਨਾਂ ਨੇ ਸਾਡੀ ਬਹੁਤ ਹਿਫਾਜ਼ਤ ਕੀਤੀ ਹੈ।
ਅੱਛਾ।
ਸਾਨੂੰ ਪਾਣੀ ਪੀਣ ਦਾ, ਨਹਿਰ ਦਾ, ਲਾਈਟ ਵਾਧੂ, ਸਿੱਧੇ ਮੂੰਹ ਲਾਈਟ ਕਿਸੇ ਨੇ ਲਾਈ ਨਹੀਂ।
ਹੂੰ।
ਰਾਤ ਨੂੰ ਲਾਉਂਦੇ ਨਹੀਂ ਸੀ, ਦਿਨੇ ਹੀ ਆਂਹਦੇ ਸੀ ਦਿਨੇ ਹੀ ਲਾਵਾਂਗੇ, ਰਾਤ ਨੂੰ ਨਹੀਂ ਲਾਉਂਦੇ।
ਅੱਛਾ।
ਇੰਨੀ ਲਾਈਟ ਕਿਸੇ ਨੇ ਨਹੀਂ ਦਿੱਤੀ ਅਜੇ ਤੱਕ ਜੀ।
ਅੱਛਾ।
ਨਿਹਾਲ ਹੋ ਗਏ ਜੀ ਅਸੀਂ ਤਾਂ।
ਗੁਰਮੀਤ ਖੁੱਡੀਆਂ ਨੂੰ ਜਾਣਦੇ ਹੋ?
ਹਾਂਜੀ, ਬਹੁਤ।
ਕਿ
ਇੱਕ ਉਹਦੀ ਮੈਂ ਖਾਸੀਅਤ ਵੇਖੀ ਜੀ, ਜਿੰਨਾ ਉਹ ਬੁਲਾਰਾ ਹੈ ਜੀ, ਇਹੋ ਜਿਹਾ ਬੁਲਾਰਾ ਮੈਂ ਕੋਈ ਨਹੀਂ ਵੇਖਿਆ ਇਹਨਾਂ ਦਾ ਨਾ ਜਿੰਨੇ ਹੀ ਹੋਏ ਨੇ ਅਕਾਲੀ ਪਾਰਟੀ, ਇਹ ਆਪਣਾ ਖੁੱਡੀਆਂ ਵਾਲਾ ਜਿਹੜੇ।
ਹੂੰ। ਕਿਹਦੇ ਵਰਗਾ? ਅੱਛਾ।
ਹਾਂਜੀ।
ਤੇ ਉਹਨਾਂ ਪਿਤਾ ਬਾਰੇ ਜਾਣਦੇ ਹੋ, ਜਗਦੀਪ ਸਿੰਘ ਖੁੱਡੀਆਂ ਬਾਰੇ?
ਉਹ ਜੀ ਉਹ ਪਹਿਲਾਂ ਇੰਨਾ ਸੀਗਾ, ਪਹਿਲਾਂ ਉਹ ਜਿੱਤੇ ਹੋਏ ਸੀਗੇ, ਉਹਨਾਂ ਨੂੰ ਇਹਨਾਂ ਨੇ ਕੋਈ ਮਰਵਾਤਾ, ਸਿੱਧੀ ਗੱਲ ਹੈ ਯਾਰ।
ਹੂੰ। ਹੂੰ।
ਤੇ ਉਹਦੀ ਥਾਂ ਤੇ ਹੁਣ ਇਹ।
ਅੱਛਾ, ਇਹਨਾਂ ਨੇ ਪਿੱਛੇ ਪਹਿਲਾਂ ਵੀ ਵੱਡੇ ਬਾਦਲ ਸਾਹਿਬ ਨੂੰ ਹਰਾਇਆ, ਤੇ ਹੁਣ ਕਿਵੇਂ ਦੇਖਦੇ ਹੋ ਮੁਕਾਬਲਾ?
ਇਹ ਜੀ ਇਹ ਠਿੱਬੀ ਲਾਉਣ ਵਾਲਾ ਤਾਂ ਇਹੀ ਬੰਦਾ ਹੈ, ਇਹ ਹੀ ਲਾਊਗਾ, ਹੋਰ ਕੋਈ ਨਹੀਂ ਲਾਉਂਦਾ ਇਹਨੂੰ ਠਿੱਬੀ।
ਹੂੰ। ਅੱਛਾ।
ਹਾਂਜੀ।
ਬਾਈ ਜੀ, ਕੀ ਲੱਗਦਾ ਫਿਰ, ਕਿਹੜੀ ਪਾਰਟੀ ਨੇ ਅੱਜ ਤੱਕ ਪੰਜਾਬ 'ਚ ਸਹੀ ਸਹੂਲਤਾਂ ਦਿੱਤੀਆਂ?
ਇਹ ਝਾੜੂ ਵਾਲਿਆਂ ਨੇ ਕੀਤਾ ਜੀ ਕੋਈ।
ਕਿਵੇਂ?
ਆਹ ਲਾਈਟ ਲੂਟ ਵਾਧੂ ਦਿੱਤੀ, ਪਾਣੀ ਵਾਧੂ ਹੈ ਜੀ।
ਅੱਛਾ।
ਅਸੀਂ ਤਾਂ ਅੱਗੇ ਬਿੱਲ ਭਰ ਭਰ ਹੀ ਮਰ ਜਾਂਦੇ ਸੀ ਘਰਾਂ ਦੇ ਜੀ।
ਅੱਛਾ।
ਹੋਰ ਤਾਪ ਚੜ ਜਾਂਦਾ ਸੀ ਜਦੋਂ ਮਹੀਨਾ ਆਉਂਦਾ ਸੀਗਾ।
ਤੇ ਹੁਣ?
ਹੁਣ ਨਾ ਨਜ਼ਾਰੇ ਏਸੀ ਲਾਉਣੇ ਛੱਡਦੇ ਆ ਵਧੀਆ।
ਅੱਛਾ।
ਬੜੇ ਨਜ਼ਾਰੇ ਨੇ ਜੀ।
ਸੌਖਾ ਹੁਣ ਕੰਮ?
ਹੁਣ ਮੌਕਾ, ਹੁਣ ਜਿਤਾਵਾਂਗੇ ਤਗੜੇ ਹੋ ਕੇ।
ਕਿਹਨੂੰ?
ਜਿਹਨੂੰ, ਆਪਣੇ ਖੁੱਡੀਆਂ ਵਾਲੇ ਨੂੰ।
ਅੱਛਾ, ਖੁੱਡੀਆਂ ਨੂੰ ਜਿਤਾਉਂਗੇ। ਮਿਲੇ ਹੋ ਤੁਸੀਂ?
ਉਹ ਬੱਲੇ ਬੱਲੇ ਕਰਾ ਦਾਂਗੇ ਯਾਰ, ਬੱਲੇ ਬੱਲੇ ਕਰਾ ਦਾਂਗੇ।
ਹੈਂ? ਕਿਹਦੀ?
ਖੁੱਡੀਆਂ ਵਾਲੇ ਦੀ, ਹੋਰ ਕਿੰਦੀ ਯਾਰ, ਹੋਰ ਬਾਦਲ ਦੀ ਕਰਾਉਣੀ ਅਸੀਂ।
ਅੱਛਾ। ਤੇ ਅਕਾਲੀ ਦਲ? ਅਕਾਲੀ ਦਲ।
ਅਕਾਲੀ ਦਲ ਨੂੰ ਨਹੀਂ ਪਾਉਂਦੇ ਜੀ ਇਹ ਵੋਟਾਂ।
ਅੱਛਾ।
ਨਾ।
ਤੇ ਕਾਂਗਰਸ ਕਿੱਥੇ?
ਕਾਂਗਰਸ ਵੀ ਠੀਕ ਹੈ ਆਪਦੀ ਥਾਂ ਤੇ, ਪਰ ਇਹ ਵਧੀਆ ਕੰਮ ਕਰਦੇ ਨੇ ਜੀ।
ਅੱਛਾ, ਲੋਕਾਂ ਨੂੰ ਸਹੂਲਤ ਮਿਲੀ ਹੈ?
ਹਾਂ, ਬਹੁਤ ਸਹੂਲਤਾਂ ਨੇ।
ਵਿਕਾਸ ਵੱਜੀ ਹੈ ਵੀ ਪੰਜਾਬ ਕਿਤੇ ਫਿਰ ਤੋਂ ਰੰਗਲਾ ਬਣ ਸਕਦਾ?
ਹਾਂ, ਬਣੂਗਾ ਜੀ, ਹੌਲੀ ਹੌਲੀ ਕੰਮ ਚੱਲੂਗਾ। ਇੱਕ ਇੱਕ ਤਾਂ ਯਕਦਮ ਤਾਂ ਨਹੀਂ ਨਾ ਕੰਮ ਚੱਲਦਾ ਜੀ। ਅਜੇ 2 ਤਾਂ ਸਾਲ ਹੋਏ ਨੇ ਇਹਨਾਂ ਨੂੰ ਬਣਿਆ ਨੂੰ, ਅਜੇ 3 ਸਾਲ ਪਏ ਨੇ, ਚੱਕ ਦੇਣਗੇ ਖੁਸ਼ਕੀ।
ਅੱਛਾ।
ਹਾਂ ਹਾਂ, ਬੱਲੇ ਬੱਲੇ ਕਰਾ ਦੇਣਗੇ।
ਬਾਈ ਜੀ, ਕੀ ਨਾਮ ਹੈ?
ਰਾਜਵੀਰ ਸਿੰਘ ਜੀ।
ਤੇ ਰਾਜਵੀਰ ਜੀ, ਕਿਹੜੀ ਪਾਰਟੀ ਦਾ ਕੰਮ ਸਹੀ ਸਮਝਦੇ ਹੋ?
ਸਰਕਾਰ ਪਾਰਟੀਆਂ ਉਹਦੇ ਲੈਵਲ ਤੇ ਸਾਰੇ ਕੰਮ ਕਰਦੀਆਂ ਨੇ, ਪਰ ਜੋ ਲੋੜਾਂ ਲੋਕਾਂ ਦੀਆਂ ਹੁੰਦੀਆਂ ਨੇ ਉਹਨਾਂ ਦੇ ਅਨੁਸਾਰ ਆਪਾਂ ਦੇਖਦੇ ਹਾਂ ਤਾਂ ਸਾਡੇ ਏਰੀਆ ਦੀ ਜਿਹੜੀ ਮੇਨ ਸਮੱਸਿਆ ਸੀ ਪੀਣ ਵਾਲੇ ਪਾਣੀ ਤੇ ਨਹਿਰੀ ਪਾਣੀ ਦੀ ਸਮੱਸਿਆ ਬਹੁਤ ਗੰਭੀਰ ਸੀ।
ਅੱਛਾ।
ਮੋਟਰਾਂ ਦੀ ਕਨੈਕਸ਼ਨ, ਕਿਉਂਕਿ ਪਾਣੀ ਸਾਡੇ ਡੂੰਘੇ ਵੀ ਨੇ ਤੇ ਸਮੱਸਿਆ ਗੰਭੀਰ ਇਸ ਗੱਲ ਦੀ ਵੀ ਹੈ ਕਿ ਸਾਡਾ ਜਿਹੜਾ ਏਰੀਆ ਹੈ ਉਹ ਡਰਾਊਟ ਪ੍ਰੋਨ ਏਰੀਆ, ਸੋਕਾਗ੍ਰਸਤ ਏਰੀਆ ਹੈ। ਇੱਥੇ ਨਹਿਰ ਦਾ ਪਾਣੀ ਨਾ ਆਉਣਾ ਦਾ ਮਤਲਬ ਸਾਡੇ ਕੋਲ ਪੀਣ ਦਾ ਪਾਣੀ ਵੀ ਖਤਮ ਹੋ ਜਾਣਾ ਹੁੰਦਾ ਹੈ। ਹੁਣ ਸਾਡੇ ਪਿੰਡ ਵਾਟਰ ਵਰਕਸ ਦੇ ਉੱਤੇ 50 ਲੱਖ ਰੁਪਏ ਔਰ ਮੇਰੇ ਹਿਸਾਬ ਨਾਲ 50 ਲੱਖ ਦੇ ਤੋਂ ਜ਼ਿਆਦਾ 55 ਲੱਖ ਵਾਂਗੂ ਪੈਸੇ ਲੱਗਣ ਦੀ ਸੰਭਾਵਨਾ। ਬਿਲਕੁਲ ਬਹੁਤ ਸੋਹਣਾ ਕੰਮ ਕੀਤਾ ਹੈ ਔਰ ਇਹਨਾਂ ਦਾ ਜਿਹੜਾ ਨੀਂਹ ਪੱਥਰ ਸੀਗਾ ਉਹ ਸਾਡੇ MLA Gurpreet Singh ਵਣਾਲੀ ਰੱਖ ਕੇ ਗਏ ਸੀਗੇ। ਸਾਡੇ ਕੋਲੇ ਪੀਣ ਵਾਲਾ ਪਾਣੀ ਹੁਣ ਕਾਫੀ ਹੱਦ ਤੱਕ ਡੇਲੀ ਵਾਂਗੂ ਆਉਂਦਾ ਹੈ ਔਰ ਜੇ ਨਹਿਰ ਚਲੀ ਜਾਵੇਗੀ ਤਾਂ ਉਸ ਤੋਂ ਬਾਅਦ ਵੀ ਸਾਡੇ ਕੋਲ 20 ਦਿਨ ਦਾ ਉਹਦੀ ਕਪੈਸਿਟੀ ਪਈ ਹੋਈ ਆ, ਜੋ ਕਿ ਪਹਿਲਾਂ ਜਦੋਂ ਦੀ ਮੇਰੀ ਸੁਰ ਸੰਭਲੀ ਆ, ਨਹਿਰ ਜਾਣ ਤੋਂ ਬਾਅਦ ਦੂਜੇ ਦਿਨ ਨਹਿਰ ਦਾ ਪਾਣੀ ਬੰਦ ਹੋ ਜਾਂਦਾ ਸੀ।
ਅੱਛਾ।
ਹੁਣ ਪਿਛਲੇ ਪਲਾਨ ਦੇ ਵਿੱਚ ਮੋਟਰ ਲੱਗੀ ਸੀ ਔਰ ਮੋਟਰ ਦਾ ਪਾਣੀ ਆਉਂਦਾ ਸੀ, ਜੋ ਕਿ ਸਿਹਤ ਵਾਸਤੇ ਵਧੀਆ ਨਹੀਂ ਹੈਗਾ ਸੀਗਾ, ਲੋਕਾਂ ਨੂੰ ਪ੍ਰੋਬਲਮ ਆ ਰਹੀਆਂ ਸੀ ਉਸ ਚੀਜ਼ ਦੀਆਂ। ਦੂਸਰੀ, ਜੇ ਆਪਾਂ ਪੀਣ ਵਾਲੇ ਪਾਣੀ ਤੋਂ ਇਲਾਵਾ ਨਹਿਰੀ ਪਾਣੀ ਦੀ ਗੱਲ ਕਰਦੇ ਹਾਂ ਜੋ ਖੇਤਾਂ ਵਾਸਤੇ ਚਾਹੀਦਾ ਸੀਗਾ, ਤਾਂ ਹੁਣ ਚਾਰ ਚਾਰ ਵਾਰੀਆਂ ਲੱਗ ਗਈਆਂ, ਚੌਥੀ ਵਾਰੀ ਲੱਗ ਰਹੀ ਆ ਚਾਹੀ ਹੁਣ ਐਤਕੀ ਨਾ, ਔਰ ਐਂ ਕਦੀ ਨਹੀਂ ਹੋਇਆ ਕਿਸੇ ਦੀ ਦੂਜੀ ਵਾਰੀ, ਤੀਜੀ ਵਾਰ, ਤੀਜੀ ਵੀ ਲੱਗ ਜਾਂਦੀ, ਕਈ ਵਾਰ ਤਾਂ ਦੂਸਰੀ ਵੀ ਨਹੀਂ ਲੱਗਦੀ ਸੀ।
ਅੱਛਾ।
ਪਾਣੀ ਦੇਖੋ, ਜੇਕਰ ਪਾਣੀ ਨਹੀਂ ਹੈਗਾ ਨਾ, ਭਾਵੇਂ ਦੀ ਤੁਸੀਂ ਕਿੱਡੀ ਮਰਜ਼ੀ ਪੋਸਟ ਤੇ ਚਲੇ ਜਾਓ ਤਾਂ ਖੇਤੀ ਨਹੀਂ ਹੁੰਦੀ, ਔਰ ਖੇਤੀ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਤਰੀਕੇ ਨਾਲ ਆਪਣਾ ਸਰਵਾਈਵਲ ਹੋ ਸਕਦਾ। ਪੰਜਾਬ ਰੰਗਲਾ ਬਣੂਗਾ ਖੇਤੀ ਨਾਲ ਹੀ। ਖੇਤੀ ਵਿਭਿੰਨਤਾ ਦੀ ਜ਼ਰੂਰਤ ਆ, ਉਸ 'ਤੇ ਸਰਕਾਰ ਜੋ ਮਾਨ ਸਰਕਾਰ ਆ ਉਹ ਕੰਮ ਕਰ ਰਹੀ ਆ। ਮੈਂ ਮੰਨਦਾ ਵੀ ਜਲਦੀ ਇਹਨਾਂ ਚੀਜ਼ਾਂ ਦਾ ਹੱਲ ਹੋ ਜਾਊਗਾ। 2 ਸਾਲਾਂ ਦੇ ਵਿੱਚ ਜਿੰਨਾ ਕੁ ਕਰ ਸਕਦੇ ਸੀ ਕੀਤਾ। ਬਿੱਲ ਮਾਫ ਕਰਨਾ ਆਪਣੇ ਆਪ 'ਚ ਇੱਕ ਬੜੀ ਵੱਡੀ ਪ੍ਰਾਪਤੀ ਆ। ਹਾਲਾਂਕਿ ਚਲੋ ਮੈਂ ਇਸ ਪੱਖ 'ਚ ਨਹੀਂ ਹੈਗਾ ਵੀ ਫ੍ਰੀ ਸਹੂਲਤਾਂ ਦਿੱਤੀਆਂ ਜਾਣ, ਪਰ ਫਿਰ ਵੀ ਲੋਕਾਂ ਦੀ ਡਿਮਾਂਡ ਨੂੰ ਦੇਖਦੇ ਹੋਏ ਮੰਨ ਲਓ ਉਹਨਾਂ ਨੇ ਇਸ ਚੀਜ਼ ਨੂੰ ਵੀ ਪੂਰਾ ਕੀਤਾ। ਮੋਟਰਾਂ ਜਿਹੜਾ ਰਾਤ ਨੂੰ ਪਹਿਲਾਂ ਵਾਰੀ ਆਉਂਦੀ ਹੁੰਦੀ ਸੀ, ਮੇਰੇ ਖਿਆਲ ਦੇ ਵਿੱਚ ਜਿਹੜੇ ਆਪਣੇ ਕਿਸਾਨ ਫਾਰਮਰ ਸੀਗੇ ਇਹਨਾਂ ਨੂੰ ਇੱਕ ਸਮੱਸਿਆ ਇਹ ਹੁੰਦੀ ਸੀ ਵੀ ਪਰ ਰਾਤ ਨੂੰ ਵਾਰੀ 1 ਵਜੇ ਆਊਗੀ, 12 ਵਜੇ ਆਊਗੀ, ਤੜਕੇ 4 ਵਜੇ ਆਊਗੀ, ਨਾ ਰਾਤ ਨੂੰ ਆਵੇ ਨਾ ਆਵੇ, ਨਾ ਆਵੇ ਨਾ ਆਵੇ। ਹੁਣ ਜਦੋਂ ਮਰਜ਼ੀ ਮੋਟਰ ਚਲਾਓ, ਪਾਣੀ ਉਹਦਾ ਭਰੋ, ਉਹਦੀ ਫਸਲ ਭਰੋ, ਜੱਟ ਰਾਤ ਨੂੰ ਖੇਤ ਜਾਣ ਦੀ ਲੋੜ ਹੀ ਨਹੀਂ ਪੈਂਦੀ। ਬੜਾ ਸੌਖਾ ਕੰਮ ਹੋ ਗਿਆ ਜੀ।
ਤੇ ਸਹੂਲਤਾਂ ਮਿਲੀਆਂ?
ਸਾਰੇ ਸਹੂਲਤਾਂ ਹੀ ਨੇ ਨਾ ਇਹ, ਪੀਣ ਵਾਲਾ ਪਾਣੀ ਹੋ ਗਿਆ। ਨੌਕਰੀਆਂ ਵਾਲੇ ਪੱਖ 'ਚੋਂ ਦੇਖੋ, ਸਾਡਾ ਨਾਲ ਕਰੰਡੀ ਪਿੰਡ ਹੈ, ਜੇ ਡਿਪੈਂਡ ਕਰਦਾ ਨੌਕਰੀ ਲੈਣੀ ਕਿੰਨੇ, ਨੌਕਰੀ ਲੈਣੀ ਆ ਮਤਲਬ ਆਪਣੇ ਪੜ੍ਹਨ ਵਾਲੇ ਬੱਚੇ ਨੇ ਨਾ। ਜੇ ਬੱਚਾ ਪੜ੍ਹਦਾ ਹੀ ਨਹੀਂਗਾ, ਨੁਕਸਾਨ ਇਸ ਗੱਲ ਦਾ ਹੋਇਆ ਕਿ ਬੱਚੇ ਪਲੱਸ 2 ਤੋਂ ਬਾਅਦ ਨਾ ਬਾਹਰ ਬਹੁਤ ਚਲੇ ਗਏ, ਔਰ ਬਾਹਰ ਜਾਣ ਦਾ ਨੁਕਸਾਨ ਇਹ ਸੀਗਾ ਵੀ ਇੰਟੈਲੀਜੈਂਟ ਬੱਚੇ ਬਾਹਰ ਗਏ, ਕੰਪੀਟੀਸ਼ਨ ਜਿਹੜਾ ਦੇ ਸਕਦੇ ਸੀ ਪੰਜਾਬ ਲੈਵਲ ਤੇ। ਹੁਣ ਜੇ ਬੱਚੇ ਕਰੰਡੀ ਆ, ਖੈਰਾ, ਇਹਨਾਂ ਚੋਂ ਬਹੁਤ ਸਾਰੇ ਬੱਚੇ ਹੋਣ ਲੱਗੇ ਨੇ। ਪਿੱਛੇ ਜੇ ਮੇਰੇ ਆਪਣੇ ਸਟੂਡੈਂਟ ਸੀ, ਲਗਭਗ 17 18 ਸਟੂਡੈਂਟ ਨੇ ਜਿਹੜੇ ਉਹ ਗਵਰਨਮੈਂਟ ਜੌਬ ਲੈ ਚੁੱਕੇ ਨੇ। ਤਾਂ ਇਹ ਪ੍ਰਾਪਤੀਆਂ ਨੇ ਆਮ ਆਦਮੀ ਪਾਰਟੀ ਦੀਆਂ ਔਰ ਬਿਨਾਂ ਪੈਸਿਆਂ ਤੋਂ ਜੌਬਸ ਮਿਲੀਆਂ ਨੇ। ਮੈਨੂੰ ਯਾਦ ਆ ਵੀ ਪਹਿਲਾਂ ਟੀਚਿੰਗ ਵੇਲੇ ਮੇਰਾ ਆਪਣਾ ਮਤਲਬ ਬੀਐਡ ਕੀਤੀ ਸੀ, ਉਦੋਂ ਐਂ ਚੱਲਦਾ ਹੁੰਦਾ ਸੀ ਟੈਟ ਲੀਕ ਹੋ ਗਿਆ, ਇਹ 1.5 ਲੱਖ 'ਚ ਹੋਇਆ, 2.5 ਲੱਖ 'ਚ ਹੋਇਆ, ਔਰ ਰੇਟ ਚੱਲੇ ਨੇ। ਮੈਨੂੰ ਪਤਾ ਇਸ ਗੱਲ ਦਾ, ਮੈਂ ਬਹੁਤ ਸਾਰੇ ਇਸ ਗੱਲ ਦੀ ਮੰਨ ਲਓ ਖੁਦ ਗਵਾਹੀ ਦੇ ਸਕਦਾ ਵੀ ਕਿੱਥੇ ਕਿੱਥੇ ਪੈਸੇ ਚੱਲੇ ਨੇ। ਪਰ ਹੁਣ ਕੋਈ ਦੱਸੇ ਵੀ ਕਿੱਥੇ ਪੈਸਾ ਲੱਗਿਆ? ਨਹੀਂ ਲੱਗਿਆ। ਇਹ ਵਿਕਾਸ ਨਹੀਂ ਤਾਂ ਹੋਰ ਕੀ ਹੈ?
ਗੁਰਮੀਤ ਖੁੱਡੀਆਂ ਨੂੰ ਕਿਵੇਂ ਦੇਖਦੇ ਹੋ ਫਿਰ?
ਖੁੱਡੀਆਂ ਦੇਖੋ, ਪਰਸਨੈਲਿਟੀ ਦੇ ਪੱਖ ਤੋਂ ਤੁਸੀਂ ਉਹਨਾਂ ਨੂੰ ਬੇਦਾਗ ਪਰਸਨੈਲਿਟੀ, ਮੰਨ ਲਓ ਇੱਕ ਵੀ ਕਰਪਸ਼ਨ ਦਾ ਜਾਂ ਲਗਭਗ ਉਹ ਹੁਣ ਖੇਤੀਬਾੜੀ ਮੰਤਰੀ ਨੇ, ਪਹਿਲਾਂ ਵੀ ਉਹ ਮੰਤਰੀ ਮੰਡਲ 'ਚ ਰਹਿ ਚੁੱਕੇ ਨੇ। ਮੰਨ ਲਓ ਉਹਨਾਂ ਦੇ ਫਾਦਰ ਨਾਲ ਜੋ ਜੋ ਮਤਲਬ ਧੱਕਾ ਹੋਇਆ ਸੀਗਾ, ਉਹ ਸਾਰਿਆਂ ਨੂੰ ਪਤਾ। ਆਪਾਂ ਉਹਨਾਂ ਨੂੰ ਮਤਲਬ ਮੈਂ ਨਹੀਂ ਚਾਹੁੰਦਾ ਕਿ ਮੈਂ ਤੇ ਉਹਨਾਂ ਬਾਰੇ ਕੁਝ ਬੋਲਾਂ। ਖੁੱਡੀਆਂ ਸਾਹਿਬ ਆਪਣੇ ਆਪ ਦੇ ਵਿੱਚ ਇੱਕ ਨਰਮ ਇਨਸਾਨ ਨੇ। ਉਹਨਾਂ ਨੂੰ ਮੰਨ ਲਓ ਸਾਡੇ ਪਿੰਡ ਜਿਸ ਦਿਨ ਆਏ ਸੀ, ਅਸੀਂ ਤਾਂ ਸਿੱਧਾ ਕਿਹਾ ਸੀਗਾ ਵੀ ਸਾਨੂੰ ਤਾਂ ਮਤਲਬ ਇਹ ਆ ਵੀ ਸਾਡਾ ਤੁਸੀਂ ਵਿਕਾਸ ਕੀ ਕਰਦੇ ਹੋ, ਤਾਂ ਉਹ ਵਾਅਦਾ ਕਰਕੇ ਗਏ ਨੇ ਵੀ ਤੁਹਾਡੇ ਪਿੰਡ ਨੂੰ ਜਿੰਨਾ ਵੀ ਪੋਸੀਬਲ ਹੋਇਆ ਜਿੱਤੋਂ ਤੋਂ ਬਾਅਦ ਉਹ ਅਸੀਂ ਦੇ ਕੇ ਜਾਵਾਂਗੇ। ਵਧੀਆ ਇਨਸਾਨ ਨੇ, ਮਤਲਬ ਕਿਸੇ ਦਾ ਬੇਦਾਗ ਹੋਣਾ ਹੀ ਅੱਜ ਕੱਲ੍ਹ ਰਾਜਨੀਤੀ ਵਿੱਚ ਬੜਾ ਵੱਡਾ ਮਤਲਬ ਇੱਕ ਸਿੰਬਲ ਆ। ਬਹੁਤ ਨਾਈਸ ਨੇ, ਬੇਦਾਗ ਨੇ, ਇਮਾਨਦਾਰ ਨੇ, ਖੇਤੀਬਾੜੀ ਮੰਤਰੀ ਨੇ ਔਰ ਅਸੀਂ ਚਾਹੁੰਦੇ ਹਾਂ ਕਿ ਉਹ ਜੇ ਸੈਂਟਰ ਦੀ ਵਜ਼ਾਰਤ ਸੈਂਟਰ 'ਚ ਜਾਂਦੇ ਨੇ ਤਾਂ ਸਾਡੇ ਮੁੱਦਿਆਂ ਨੂੰ ਜ਼ਿਆਦਾ ਵਧੀਆ ਲਿਜਾ ਸਕਦੇ ਨੇ। ਔਰ ਆਮ ਆਦਮੀ ਪਾਰਟੀ ਵੀ ਜਿੰਨਾ ਚਿਰ ਦੇਖੋ ਸਟੇਟ ਵਾਲਾ ਬੰਦਾ ਸੈਂਟਰ 'ਚ ਨਹੀਂ ਨਾ ਜਾਂਦਾ, ਓਨਾ ਚਿਰ ਆਪਣੇ ਹੱਕਾਂ ਦੀ ਗੱਲ ਨਹੀਂ ਕੀਤੀ ਜਾ ਸਕਦੀ। ਪੰਜਾਬ ਕਾਫੀ ਹੱਦ ਤੱਕ ਪਛੜ ਜਾਂਦਾ ਹੈ ਕਿਉਂਕਿ ਜਿੰਨਾ ਸੈਂਟਰ 'ਚ ਆਪੋਜੀਟ ਸਰਕਾਰ ਰਹੀ ਆ, ਅਕਾਲੀਆਂ ਵੇਲੇ ਲਗਭਗ ਇਹਨਾਂ ਦੀ ਕੁਝ ਸਿਮਟਰੀ ਬਣੀ ਆ, ਬਟ ਉਹ ਕਿਸਾਨ ਅੰਦੋਲਨ ਤੋਂ ਬਾਅਦ ਫਿਰ ਵਿਗੜ ਗਈ ਸੀਗੀ। ਹੁਣ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਰਕਾਰ ਉਹ ਬਣੇ ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਭਾਗੀ।
ਮਾਹੌਲ ਕੀ ਹੈ ਖੁੱਡੀਆਂ ਦਾ?
ਮਾਹੌਲ ਦੇਖੋ ਬਣਿਆ ਹੋਇਆ ਤੁਹਾਡੇ ਸਾਹਮਣੇ ਹੀ ਆ ਹੁਣ ਸਾਰੇ। ਖੁੱਡੀਆਂ ਤੋਂ ਬਿਨਾਂ ਸਾਡੇ ਏਰੀਏ 'ਚ ਤਾਂ ਕੋਈ ਮੈਨੂੰ ਲੱਗਦਾ ਨਹੀਂ ਹੋਰ ਕਿਸੇ ਦੀ ਕੋਈ ਸੰਭਾਵਨਾ ਬਣਦੀ ਹੈ।
ਬਾਈ ਜੀ, ਕੀ ਨਾਮ ਹੈ?
ਰਣਜੀਤ ਸਿੰਘ ਜੀ।
ਕੀ ਲੱਗਦਾ ਫਿਰ ਇਸ ਵਾਰ?
ਬਾਕੀ ਪਾਰਟੀਆਂ ਤਾਂ ਸਾਰੀਆਂ ਇੱਕੋ ਜਿਹੀਆਂ ਨੇ, ਕੋਈ ਜ਼ਿਆਦਾ ਫਰਕ ਨਹੀਂ ਪਿਆ।
ਅੱਛਾ।
ਕਿਉਂਕਿ ਕਾਂਗਰਸ ਵੀ ਤੇ ਅਕਾਲੀ ਵੀ, ਤੀਜੀ ਪਾਰਟੀ ਆਈ ਸੀ, ਬਹੁਤੀਆਂ ਉਮੀਦਾਂ ਸੀ, ਪਰ ਉਨੀ ਖਾਸ ਉਤਰੀ ਨਹੀਂ।
ਠੀਕ ਹੈ।
ਜਿੰਨੀਆਂ ਉਹਨਾਂ ਨੂੰ ਵੋਟਾਂ ਲੋਕਾਂ ਨੇ ਪਾਈਆਂ ਸੀ।
ਠੀਕ ਹੈ। ਕਿਹੜੀ ਪਾਰਟੀ ਦਾ ਕੰਮ ਸਹੀ ਸਮਝਦੇ?
ਪਾਰਟੀਆਂ ਦਾ ਮੇਰੇ ਹਿਸਾਬ ਤਾਂ ਸਾਨੂੰ ਤਾਂ ਅਕਾਲੀਆਂ ਨੇ ਸਹੂਲਤਾਂ ਦਿੱਤੀਆਂ।
ਅੱਛਾ, ਅਕਾਲੀ।
ਹਾਂ, ਖੇਤੀਬਾੜੀ ਨੂੰ ਯਾਨੀ ਕਿ ਸਾਨੂੰ ਬਿਜਲੀ ਬਿੱਲ ਜਿਹੜਾ ਮੋਟਰਾਂ ਦਾ ਮਾਫ ਹੋਇਆ, ਉਹ ਬਾਦਲ ਸਾਹਿਬ ਨੇ ਕੀਤਾ। ਸਾਡੇ ਖਾਲ ਬਣਾਏ ਪੱਕੇ ਉਹਨਾਂ ਨੇ। ਤੇ ਹਰਸਿਮਰਤ ਕੌਰ ਜਦੋਂ ਦੀ ਬਣੀ ਆ ਸਾਡੇ ਇੱਥੇ ਜਿੰਨਾ ਚਿਰ ਰਹੇ ਆ, ਉਹ ਸਾਡੀ ਨਹਿਰ ਬੰਦੀ ਕਦੀ ਨਹੀਂ ਸੀ ਆਈ। ਨਹਿਰ ਦਾ ਸਾਡਾ ਪਾਣੀ ਪੂਰਾ ਵਾਧੂ ਰਿਹਾ। ਹਾਂ, ਜਿੰਨੀ ਮੀਂਹ ਸੀ ਤੀਜਾ ਬਦਲੇ ਦਿੱਤਾ ਸੀ ਲੋਕਾਂ ਨੇ, ਸਾਨੂੰ ਵੀ ਆਸ ਸੀ। ਅਸੀਂ ਵੀ ਵੋਟਾਂ ਇੱਕ ਮੰਨ ਲਾ ਵੀ ਸਾਡਿਆਂ ਕਾਫੀ ਬਦਲੀਆਂ ਵੋਟਾਂ, ਅਕਾਲੀ ਦਲ ਤੋਂ ਵੀ ਅਸੀਂ ਗਏ ਬੰਦੇ ਸਾਡੇ ਕਈ ਇੱਧਰ, ਪਰ ਉਨੀ ਨਹੀਂ ਅਸੀਂ ਆਸ ਇਹਨਾਂ ਨੇ ਮਤਲਬ ਪੁੱਗੇ ਨਹੀਂ ਆਪਦੀ ਆਸ ਤੇ। ਕਾਂਗਰਸ ਤਾਂ ਨਹੀਂ ਕੋਈ ਜ਼ਿਆਦਾ ਹੈ ਨਹੀਂ, ਬਹੁਤ ਇਹਨਾਂ ਦਾ ਬੇਸ ਹੈ ਨਹੀਂ ਇੱਥੇ।
ਜ਼ੀਰੋ ਸਮਝੀਏ।
ਹਾਂ, ਕੰਮ ਹੀ ਨਹੀਂ ਕੋਈ ਕੀਤਾ।
ਬੰਦੇ ਨਹੀਂ ਟਿਕੇ, ਵੱਡੇ ਵੱਡੇ ਉੱਪਰਲੇ ਆਉਂਦੇ ਬੰਦੇ ਨਹੀਂ ਟਿਕੇ, ਇਹਨਾਂ ਦੇ ਥੱਲੀਆਂ ਵੋਟਾਂ ਕਿੱਥੋਂ ਟਿਕਣਗੇ? ਕਾਂਗਰਸ ਦੇ ਬੰਦੇ ਉੱਪਰੋਂ ਤੁਸੀਂ ਚੱਕੋ ਜਿਹੜੇ ਇਹਨਾਂ ਦੀ ਹਾਇਰ ਲੀਡਰਸ਼ਿਪ ਸੀ, ਸਾਰੀ ਦਾ ਸਾਰੀ ਬੀਜੇਪੀ ਲੈ ਗਈ। ਇਹਦਾ ਮਤਲਬ ਕਰਪਟ ਨੇ ਤਾਂ ਗਏ ਨਾ, ਈਡੀ ਦਾ ਡਰ ਕਰਕੇ ਗਏ ਨੇ। ਕੇਜਰੀਵਾਲ ਨੇ ਤੇ ਬਦਲਿਆ, ਈਡੀ ਦੀ ਸਕੰਜੇ 'ਚ ਫਸਾ ਰੱਖਿਆ ਉਹਨਾਂ ਨੇ ਉਹਨਾਂ ਨੂੰ ਬਿਨਾਂ ਮਤਲਬ ਤੋਂ, ਉਹ ਨਹੀਂ ਬਦਲਿਆ ਹਾਲੇ ਤੱਕ, ਇਹ ਪਹਿਲਾਂ ਹੀ ਬਦਲ ਗਏ।
ਬਾਈ ਜੀ, ਕੀ ਨਾਮ ਹੈ?
ਬਲਦੇਵ ਸਿੰਘ ਜੀ।
ਬਲਦੇਵ ਜੀ, ਕਿਵੇਂ ਦੇਖਦੇ ਹੋ ਫਿਰ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਕੰਮ ਤਾਂ ਹੁਣ ਜੀ ਜਿਵੇਂ ਮੇਰੇ ਵੀਰ ਨੇ ਕਹਿਤਾ ਜੀ, ਜਿਵੇਂ ਅਕਾਲੀ ਆ ਗਏ, ਜੇ ਉਸ ਟਾਈਮ ਆਮ ਪਾਰਟੀ ਹੁੰਦੀ ਤੇ ਆਮ ਪਾਰਟੀ ਵੀ ਇਹ ਕੁਝ ਪਹਿਲੋਂ ਕਰਦੀ। 70 ਸਾਲਾਂ ਚ ਅਕਾਲੀ ਤੇ ਕਾਂਗਰਸ ਹੀ ਰਹੇ ਨੇ ਵੀ ਜਿਵੇਂ ਕਹਿੰਦਾ ਜੀ ਖਾਲੇ ਬਣਾਤੇ, ਬਿਜਲੀ ਮਾਫ ਕਰਤੀ। ਜੇ ਉਦੋਂ ਆਮ ਪਾਰਟੀ ਹੁੰਦੀ, ਉਹ ਵੀ ਆਪਦਾ ਇਹ ਸਾਰਾ ਕੰਮ ਕਾਰ ਕਰਦੀ। ਹੁਣ ਤੁਸੀਂ ਸਾਲ ਲਾ ਲਓ ਵੀ ਨਹਿਰ ਦੀ ਜਿਹੜੀ ਗੱਲ ਕਰਦੇ, ਨਹਿਰ ਦਾ ਪਾਣੀ ਜਿੱਥੋਂ ਤੱਕ ਨਹੀਂ ਪਹੁੰਚਣਾ ਸੀ ਉੱਥੋਂ ਤੱਕ ਪਹੁੰਚਾਤਾ ਮਾਨ ਸਾਹਿਬ ਨੇ। ਲਾਈਟ ਸਾਡੀ 14 ਘੰਟੇ 15 ਘੰਟੇ ਮੋਟਰਾਂ ਲਈ ਚੱਲੀ ਜਾਂਦੀ, ਦਿਨ ਰਾਤ ਚੱਲੀ ਜਾਂਦੀ। ਸਾਨੂੰ ਕੰਮ ਬਹੁਤ ਵਧੀਆ ਲੱਗਦਾ ਮਾਨ ਸਾਹਿਬ ਦਾ ਜੀ। ਹਾਂਜੀ।
ਤਾਂ ਤੁਸੀਂ ਵੀ ਸੁਣਿਆ, ਪਿੰਡ ਨਾਰੇ ਪਹੁੰਚੇ ਹਾਂ, ਲੋਕਾਂ ਦੀ ਰਾਏ ਤੁਹਾਡੇ ਸਾਹਮਣੇ ਰੱਖੀ ਹੈ। ਲੋਕ ਕੀ ਕਹਿੰਦੇ ਨੇ, ਕਿਹੜੇ ਮੁੱਦਿਆਂ ਤੇ ਇਸ ਵਾਰ ਗੱਲ ਹੋਏਗੀ, ਕਿਹੜੀ ਪਾਰਟੀ ਦਾ ਕੰਮ ਹੁਣ ਤੱਕ ਇਹਨਾਂ ਨੂੰ ਸਹੀ ਲੱਗਿਆ, ਉਹ ਸਾਰੀ ਰਾਏ ਕਰੀ ਹੈ ਤੁਹਾਡੇ ਸਾਹਮਣੇ ਸਾਂਝੀ। ਤੇ ਤੁਸੀਂ ਵੀ ਆਪਣੀ ਰਾਏ ਕਰਿਓ ਕਮੈਂਟ ਹੈ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।